ਜੀ ਵੀਰੇ, ਕੀ ਰੌਲਾ ਪੈ ਗਿਆ ਤੁਹਾਡਾ?
ਰੌਲਾ ਇਹ ਮੇਰੇ ਘਰ ਲਈ ਗਲਤ ਆ। ਸਾਲ ਕੁ ਹੋਇਆ ਸਾਡੇ ਵਿਆਹ ਨੂੰ ਤੇ ਵਿਆਹ ਤੋਂ ਪਹਿਲਾਂ ਉਹਨੂੰ ਕੁਝ ਨਹੀਂ ਪਤਾ ਸੀਗਾ ਤੇ ਹੁਣ ਪਤਾ ਲੱਗਿਆ ਵੀ ਵਿਆਹ ਤੋਂ ਪਹਿਲਾਂ ਵੀ ਦੋ ਵਾਰੀ ਭੱਜੀ ਹੈਗੀ ਵੀ ਪਹਿਲਾਂ ਵੀ ਇਹਦੇ ਰੌਲੇ ਪੈਂਦੇ ਰਹੇ ਆ ਤੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ ਇਹਦੇ ਨੂੰ ਵੀ ਉਹਨਾਂ ਨੇ ਮੇਰੇ ਨਾਲ ਵਿਆਹ ਤੀ ਤੇ ਹੁਣ ਗੱਲ ਗੱਲ ਤੇ ਕਲੇਸ਼ ਕਰਦੀ ਹੈ ਘਰੇ ਤੇ ਰੋਟੀ ਪਾਣੀ ਦਾ ਕੋਈ ਟੈਨਸ਼ਨ ਨਹੀਂ ਇਹਨੂੰ।
ਅੱਛਾ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਕੀ ਆ ਮੇਰਾ ਛੋਟਾ ਭਰਾ ਹੈ, ਤੋਂ ਪੁੱਛ ਲਓ ਜੀ।
ਕਿਵੇਂ ਹੁਣ ਰੋਟੀ ਪਾਣੀ ਨਹੀਂ ਦਿੰਦੀ, ਇਹ ਰੌਲਾ ਗਾ ਕਿ ਕੋਈ ਹੋਰ ਮਸਲਾ ਹੈ?
ਨਹੀਂ ਨਹੀਂ, ਉਹ ਗਲਤ ਚੱਲਦੀ ਹੈ ਜੀ, ਵੀ ਆਂਢ ਗੁਆਂਢ 'ਚ ਵੀ ਵੈਰ ਪਈ ਬੈਠੀ ਹੈਗੀ ਵੀ ਉਹ ਤੋਂ ਫੋਨ ਫਾਨ ਫੜਿਆ ਸੀ ਦੋ ਤਿੰਨ ਵਾਰੀ।
ਅੱਛਾ ਜੀ। ਠੀਕ ਹੈ। ਤੇ ਤੁਸੀਂ ਕੀ ਚਾਹੁੰਦੇ ਆ ਹੁਣ, ਕਿ ਕਿਵੇਂ ਆਂਢ ਗੁਆਂਢ ਦੇ ਵਿੱਚ ਕਿਵੇਂ ਖੁੱਲ ਕੇ ਗੱਲ ਦੱਸੋ ਹੁਣ ਜਦੋਂ ਤੁਸੀਂ ਕੈਮਰੇ ਸਾਹਮਣੇ ਆ ਗਏ।
ਅਸੀਂ ਤਾਂ ਜੀ ਅਸੀਂ ਤਾਂ ਉਹਨੂੰ ਰੱਖਣਾ ਨਹੀਂ ਹੈ ਘਰੇ ਜੀ, ਉਹ ਗਲਤ ਹੈ ਜੀ। ਉਹ ਮਤਲਬ ਵੀ ਫੋਨ ਫਾਨ 'ਤੇ ਗੱਲ ਵੀ ਕਰਦੀ ਹੈ ਜੀ।
ਅੱਛਾ ਜੀ।
ਪਹਿਲਾਂ ਵੀ ਉਹਦੇ ਇੱਕ ਦੋ ਥਾਵਾਂ 'ਤੇ ਪਤਾ ਲੱਗਿਆ ਸਾਨੂੰ, ਉਹਦੇ ਪਹਿਲਾਂ ਵੀ ਉਹਦਾ ਜਦੋਂ ਕੁਆਰੀ ਹੁੰਦੀ ਉਹ ਵੀ ਰੌਲੇ ਪਏ ਉਹਦੇ ਵਿਆਹ ਤੋਂ ਪਹਿਲਾਂ ਹੀ।
ਠੀਕ ਹੈ।
ਇਹ ਸਾਡਾ ਬੰਦਾ ਪੱਧਰ ਹੈ, ਇਹਨੂੰ ਇੰਨਾ ਨਹੀਂ ਪਤਾ ਵਿਚਾਰੇ ਨੂੰ ਜੀ।
ਠੀਕ ਹੈ।
ਇਸ ਕਰਕੇ ਅਸੀਂ ਉਹਨੂੰ ਤਲਾਕ ਦੇਣਾ ਚਾਹੁੰਦੇ ਜੀ।
ਠੀਕ ਹੈ।
ਅਸੀਂ ਉਹਨੂੰ ਘਰੇ ਨਹੀਂ ਰੱਖਣਾ ਜੀ। ਸਾਡੇ ਛੋਟੇ ਛੋਟੇ ਜਵਾਕ ਹੈ ਦੋ ਜੀ, ਉਹਨਾਂ ਨੂੰ ਵੀ ਅਸੀਂ ਰੱਖ ਲਾਂਗੇ, ਪਾਲ ਲਾਂਗੇ, ਪਰ ਉਹਨੂੰ ਅਸੀਂ ਘਰੇ ਨਹੀਂ ਰੱਖਣਾ ਜੀ।
ਠੀਕ ਹੈ।
ਐਵੇਂ ਚਾਰ ਦਿਨਾਂ ਕੋ ਪਾ ਦੇ ਹਨਾ ਰੋਟੀ ਰੋਟੀ 'ਚ ਕੀ ਫਾਇਦਾ।
ਹੈ ਜੀ। ਹਾਂਜੀ, ਇਹ ਬਾਹਰ ਅੰਦਰ ਕੰਮ 'ਤੇ ਜਾਂਦਾ ਜੀ, ਰਾਤ ਬਰਾਤ ਲੇਟ ਆਉਂਦੇ ਸੀ ਤਾਂ ਕੋਈ ਕਹੇ ਕਿ ਕਿਹਨੂੰ ਸੱਟ ਫੇਟ ਮਰਵਾ ਦੇ ਜੀ।
ਠੀਕ ਹੈ।
ਐਵੇਂ ਜੇ ਕੋਈ ਪਤਾ ਨਹੀਂ ਵੀ ਗਲਤ ਗਲਤ ਤਾਂ ਹੈਗੀ ਆ ਹੁਣ ਤੇ ਕੀ ਪਤਾ ਵੀ ਐਵੇਂ ਵੈਰ ਵੂਰ ਪਾਈ ਜਾਂਦੀ ਸਾਡੇ ਪਿੰਡ 'ਚ,
ਜੀ ਉਹਨੇ ਪਿੰਡ 'ਚ ਵੀ ਮਤਲਬ ਵੀ ਸਾਡਾ ਵੈਰ ਪਵਾਤਾ ਜੀ, ਮਤਲਬ ਵੀ ਹੁਣ ਅਸੀਂ ਕਿਹਦੇ ਕਿਹਦੇ ਨਾਲ ਲੜਾਂਗੇ ਉਹਦੇ ਪਿੱਛੇ ਜੀ।
ਆਂਢ ਗੁਆਂਢ 'ਚ ਵੈਰ ਪਾਈ ਬੈਠੀ ਹੈ।
ਨਹੀਂ ਤੇ ਤੁਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਅਸੀਂ ਬਥੇਰਾ ਸਮਝਾਇਆ ਅਸੀਂ, ਸਮਝਦੀ ਨਹੀਂ ਉਹ,
ਬਹੁਤ ਵਾਰੀ ਸਮਝਾਇਆ ਜੀ, ਦੋ ਤਿੰਨ ਵਾਰੀ ਉਹਦਾ ਫੋਨ ਫੜਿਆ, ਉਹਨੂੰ ਕੁੱਟਿਆ ਮਾਰਿਆ ਵੀ ਬਹੁਤ ਆ ਬਾਈ ਨੇ ਜੀ।
ਤੇ ਸੁਧਰਦੀ ਨੀ ਗੀ?
ਸੁਧਰਦਾ ਨਾਂ ਹੀ ਨਹੀਂ
ਜਮੇ ਨਹੀਂ ਸੁਧਰਦੀ, ਇੱਕ
ਤੇ
ਲੈਂਦੀ ਉਹ।
ਪਰਸੈਂਟ ਵੀ।
ਤੁਸੀਂ ਉਹਦੇ ਪਰਿਵਾਰ ਨਾਲ ਨਹੀਂ ਕੋਈ ਗੱਲ ਕੀਤੀ, ਉਹਦੇ ਪੇਕਿਆਂ ਨੂੰ ਨਹੀਂ ਦੱਸਿਆ?
ਪਰਿਵਾਰ ਨੂੰ ਦੱਸਿਆ ਸੀਗਾ ਜੀ, ਉਹ ਗੌਰ ਹੀ ਨਹੀਂ ਕਰਦੇ। ਉਹਨੂੰ ਪਤਾ ਵੀ ਵਿਆਹ ਵਿਆਹ ਤੋਂ ਪਹਿਲਾਂ ਵੀ ਬੁਰਾ ਹਾਲ ਹੀ ਸੀਗਾ ਉਹਦਾ ਤੇ ਉਹਨਾਂ ਦੀਆਂ ਗਰਮ ਮਗਰੋਂ ਲਾਤੀ ਆਪਦੇ।
ਉਹ ਤਾਂ ਆਪ ਗਲ ਪੈਂਦੀ ਜੀ ਉਹਦੇ।
ਠੀਕ ਹੈ। ਤੇ
ਜੇ ਉਹਨੂੰ ਕਹਿੰਦਾ ਰੋਕਦਾ ਜੀ, ਸਿੱਧੀ ਹੋ ਜਾਂਦੀ ਜੀ, ਕਹਿੰਦੀ ਮੈਂ ਤਾਂ ਕਰੂੰ।
ਹੋਰ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕਿਵੇਂ ਇਹਦਾ ਕੋਈ ਹੱਲ ਹੋ ਸਕਦਾ? ਤੁਸੀਂ ਪੰਚਾਇਤ ਨੂੰ ਨਹੀਂ ਦੱਸਿਆ, ਪੰਚਾਇਤ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਪੰਚਾਇਤ ਸੱਦੀ ਸੀਗੀ ਅਸੀਂ, ਉਹਨਾਂ ਨੂੰ ਬਥੇਰੇ ਸਮਝਾਇਆ ਉਹਨਾਂ ਨੂੰ ਤੇ ਪੰਜ ਸੱਤ ਦਿਨ ਹੀ ਸਹੀ ਰਹਿੰਦੀ ਆ ਉਹ ਜਦੋਂ ਪੰਚਾਇਤ ਆਉਂਦੀ ਆ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈਗਾ ਵੀ ਸਾਰੇ ਪਿੰਡ 'ਚ ਵੀ ਪਿੰਡ 'ਚ ਵੀ ਪੂਰੀ ਬੇਇੱਜ਼ਤੀ ਕਰਾ ਰੱਖੀ ਆ।
ਅੱਛਾ ਜੀ। ਠੀਕ ਹੈ।
ਵੀ ਐਂ ਸੀਗਾ ਜੀ ਵੀ ਅਸੀਂ ਉਹਦਾ ਚੋਰੀਆਂ ਪਰਸ ਫਰੋਲੇ, ਉਹਦੇ ਵਿੱਚ ਗੋਲੀਆਂ ਗਾਲੀਆਂ ਲੱਭੀਆਂ ਸਾਨੂੰ ਇੱਕ ਦੋ ਵਾਰੀ ਘਰੋਂ ਜੀ। ਅਸੀਂ ਪੁੱਛਿਆ ਵੀ ਇਹ ਕੌਣ ਲੈ ਗਿਆ, ਕਹਿੰਦੇ ਜੇ ਮੈਨੂੰ ਤਾਂ ਪਤਾ ਨਹੀਂ, ਮੁੱਕਰ ਜਾਂਦੀ ਹੈ ਜੀ। ਵੀ ਲਿਆਉਂਦਾ ਤਾਂ ਹੋਰ ਕੋਈ ਹੈ ਨਹੀਂ ਸਾਡੇ ਘਰ 'ਚ, ਹੋਰ ਤਾਂ ਕੋਈ ਦੇਣਾ ਬੰਦਾ ਹੀ ਹੈ ਨਹੀਂਗਾ।
ਠੀਕ ਹੈ। ਹੂੰ।
ਤਾਂ ਕਰਕੇ ਅਸੀਂ ਉਹਨੂੰ ਰੱਖਣਾ ਨਹੀਂ ਚਾਹੁੰਦੇ ਜੀ।
ਤੁਹਾਨੂੰ ਕਦੇ ਪਾਈਆਂ ਵੀ ਉਹਨੇ ਗੋਲੀਆਂ ਵਗੈਰਾ?
ਪਾਉਂਦੀ ਹੋਊ ਜਦੋਂ ਘਰੇ ਪਈਆਂ ਸੀਗੀਆਂ ਜੀ, ਪਾ ਵੀ ਦਿੱਤੀਆਂ ਹੋਣੀਆਂ, ਕੋਈ ਪਤਾ ਨਹੀਂ, ਸਾਨੂੰ ਤਾਂ ਕੀ ਪਤਾ ਹੁਣ ਜੀ, ਕਿਉਂਕਿ ਥੱਕੇ ਹੰਭੇ ਆਉਣੇ, ਸੁਬਾਹ ਨਹੀਂ ਪਤਾ ਲੱਗਦਾ ਜੀ ਰੋਟੀ ਪਾਣੀ ਖਾਂਦਿਆਂ ਨੂੰ।
ਹੂੰ ਹੂੰ। ਸਹੀ ਗੱਲ ਹੈ।
ਕਾਹ 'ਚ ਵੀ ਪਾ ਸਕਦੀ ਹੈ, ਚਾਹ 'ਚ ਪਾ ਸਕਦੀ ਹੈ, ਦਾਲ 'ਚ ਪਾ ਸਕਦੀ ਹੈ। ਇਸ ਕਰਕੇ ਅਸੀਂ ਇਹਨੂੰ ਘਰੇ ਨਹੀਂ ਰੱਖਣਾ ਚਾਹੁੰਦੇ। ਇਹੋ ਜਿਹੀ ਤਾਂ ਕੀ ਪਤਾ ਜੀ ਸੱਟਾਂ ਸਾਡੇ ਹੀ ਮਰਵਾ ਸਕਦੀ ਜੀ, ਜਾਂ ਸਾਡੇ ਤਿੰਨ ਚਾਰ ਬੰਦੇ ਸਾਡੇ ਕਿਸੇ ਵੀ ਸੱਟਾਂ ਮਰਵਾ ਸਕਦੀ ਜੀ।
ਬਿਲਕੁਲ।
ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਆ ਉਹਨੇ।
ਅਸੀਂ ਹੁਣ ਤੁਰ ਨਹੀਂ ਸਕਦੇ ਪਿੰਡ 'ਚ ਐਂ ਜੀ, ਜਿਵੇਂ ਪਹਿਲਾਂ ਤੁਰਦੇ ਸੀਗੇ।
ਤੇ ਤੁਸੀਂ ਉਹਦੇ ਘਰਦਿਆਂ ਨੂੰ ਨਹੀਂ ਕਿਹਾ ਵੀ ਤੁਸੀਂ ਜਦੋਂ ਇਹ ਪਹਿਲਾਂ ਹੀ ਇਹੋ ਜਿਹੀ ਸੀਗੀ ਵੀ ਤੁਸੀਂ ਕਿਉਂ ਸਾਡੇ ਨਾਲ ਵੀ ਮੇਰੇ ਨਾਲ ਕਿਉਂ ਮੜੀ ਆ, ਤੁਸੀਂ ਇਹ ਗੱਲ ਆਖੀ ਨਹੀਂ ਪਹਿਲਾਂ?
ਅਸੀਂ ਆਖੀ ਸੀਗੀ ਤੇ ਉਹ ਤਾਂ ਬੋਲਦੇ ਨਹੀਂ, ਬਾਅਦ 'ਚ ਵੀ ਫੋਨ ਕੱਟ ਦਿੰਦੇ ਆ ਜੇ ਫੋਨ ਲਾਉਣੇ ਆ।
ਘਰ ਘਰ ਦੇ ਤਾਂ ਇਹਨੂੰ ਮਾੜਾ ਕਹਿੰਦੇ ਜੀ, ਇਹੋ ਜਿਹੀ ਕਹਿੰਦੇ ਕਹਿੰਦੇ ਸਾਡੀ ਕੁੜੀ ਮਾੜੀ ਨਹੀਂ, ਇਹ ਮਾੜਾ ਕਹਿੰਦੇ।
ਅੱਛਾ ਜੀ।
ਵੀ ਇਹ ਕਿਹੜੇ ਪਾਸੋਂ ਮਾੜਾ ਜੀ, ਹੁਣ ਗਲਤ ਤਾਂ ਉਹ ਹੈਗੀ।
ਮਤਲਬ ਵੀ ਉਹਨਾਂ ਨੇ ਤਾਂ ਗਲੋਂ ਗਲਾਵਾਂ ਲਾਹਿਆ ਇੱਕ ਵਾਰੀ ਆਪਦਾ।
ਹਾਂਜੀ,
ਅਸੀਂ ਉਹਨੂੰ ਸਾਰੇ ਸਬੂਤ ਦਿਖਾਏ, ਉਹਨਾਂ ਨੂੰ ਗੋਲੀਆਂ ਦਿਖਾਈਆਂ ਜੀ, ਫੋਨ ਦਿਖਾਏ ਸਾਰੇ ਜਿੰਨੇ ਫੜੇ ਸੀ ਉਹਨੂੰ।
ਮੰਨਦੇ ਨਹੀਂ ਉਹ ਜੀ।
ਕਹਿੰਦੇ ਨਹੀਂ ਤੁਸੀਂ ਕੋਲੋਂ ਬਣਾਉਣੇ।
ਠੀਕ ਹੈ। ਤੇ ਬੱਚਾ ਹੈਗਾ ਕੋਈ, ਬੱਚੇ ਹੈਗੇ?
ਹਾਂ, ਇੱਕ ਬੱਚਾ ਮੁੰਡਾ ਹੈਗਾ ਜੀ।
ਠੀਕ ਹੈ। ਤੇ ਫਿਰ ਬੱਚੇ ਦਾ ਤੁਸੀਂ ਕਿਵੇਂ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਤਲਾਕ ਚਾਹੁੰਦੇ ਹੋ?
ਹਾਂ ਜੀ, ਅਸੀਂ ਤਲਾਕ ਚਾਹੁੰਦੇ ਹਾਂ, ਮੁੰਡਾ ਅਸੀਂ ਰੱਖਣਾ ਗਾ, ਮੁੰਡਾ ਮੈਂ ਦੇਣਾ ਨਹੀਂ।
ਠੀਕ ਹੈ।
ਹਾਂਜੀ।
ਜਿਵੇਂ ਤੁਹਾਨੂੰ ਪਤਾ ਵੀ ਹੁਣ ਦੁਨੀਆ ਤੇ ਬਹੁਤ ਕੁਝ ਹੋਈ ਜਾਂਦਾ ਹਨਾ, ਵੀ ਜੇ ਕੋਈ ਗਲਤ ਆ ਤਾਂ ਆਪਾਂ ਉਹਨੂੰ ਕ- ਦੁਨੀਆ ਦੇ ਵਿੱਚ ਆਪਾਂ ਦੇਖਿਆ ਵੀ ਜਾਨੋਂ ਮਾਰ ਦਿੰਦੇ ਨੇ ਜਾਂ ਖੁਦ ਆਤਮ ਹੱਤਿਆ ਕਰ ਲੈਂਦੇ ਨੇ, ਤੇ ਤੁਸੀਂ ਕਦੇ ਇਹੋ ਜਿਹਾ ਕੋਈ ਦਿਮਾਗ 'ਚ ਨਹੀਂ ਤੁਹਾਡੇ ਆਇਆ ਵੀ ਤੁਸੀਂ ਉਹਨੂੰ ਖਤਮ ਕਰ ਦੋ ਜਾਂ ਕੁਛ ਐਦਾਂ ਦਾ?
ਅਸੀਂ ਸੋਚਿਆ ਸੀਗਾ ਵੀ ਅਸੀਂ ਕੀ ਕਰਨਾ ਇਹ ਤੋਂ ਕਰਕੇ ਜੀ, ਵੀ ਮੁੜ ਕੇ ਨਾਲੇ ਸਾਡਾ ਘਰ ਖਰਾਬ ਹੋ ਜਾਊਗਾ, ਤਾਂ ਜਾਣਾ ਕੁਛ ਨਹੀਂ ਜੀ।
ਹੂੰ।
ਇਹ 'ਚ ਸਾਡਾ ਪਰਿਵਾਰ ਰੁਲ ਜੂਗਾ ਜੀ, ਸਾਡੇ ਜਵਾਕ ਉਹ ਰੁਲ ਜਾਣਗੇ ਜੀ, ਸਾਡਾ ਪਰਿਵਾਰ ਰੁਲ ਜੂ, ਮੇਰੇ ਮਾਂ ਪਿਓ ਜੀ, ਉਹਨਾਂ ਦਾ ਕੀ ਬਣੂਗਾ ਜੀ ਸਾਨੂੰ ਕੁਛ ਹੋ ਗਿਆ ਤਾਂ।
ਹੂੰ।
ਇਸ ਕਰਕੇ ਅਸੀਂ ਕਿਹਾ ਵੀ ਅਸੀਂ ਕੁਛ ਨਹੀਂ ਕਰਨਾ, ਅਸੀਂ ਖਹਿੜਾ ਛੁਡਾਉਣਾ ਚਾਹੁੰਦੇ ਹਾਂ ਜੀ।
ਸਹੀ ਗੱਲ ਹੈ। ਠੀਕ ਹੈ ਜੀ।
ਬਸ ਬਸ ਸਾਡਾ ਪਰਿਵਾਰ ਵਧੀਆ ਰਹੂ, ਅਸੀਂ ਖੁਸ਼ ਰਹਾਂਗੇ ਇਹ ਤੋਂ ਬਿਨਾਂ ਜੀ। ਸਾਡੇ ਜਵਾਕ, ਅਸੀਂ ਵਧੀਆ ਜਵਾਕ ਨੂੰ ਪਾਲਾਂਗੇ, ਪੜ੍ਹਾਵਾਂ ਲਿਖਾਵਾਂਗੇ ਜੀ, ਵਧੀਆ ਅਸੀਂ ਖੁਸ਼ ਰਹਿੰਦੇ ਜੀ।
ਠੀਕ ਹੈ। ਠੀਕ ਹੈ ਜੀ। ਤੇ ਤੁਸੀਂ ਹੁਣ ਇਹ ਕੈਮਰੇ ਦੇ ਸਾਹਮਣੇ ਤੁਹਾਨੂੰ ਬਹੁਤ ਲੋਕ ਦੇਖਣਗੇ, ਤੁਸੀਂ ਕੋਈ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੋਈ ਸੇਧ ਦੇਣਾ ਚਾਹੁੰਦੇ ਹੋ ਵੀ ਜਿਵੇਂ ਤੁਹਾਡੇ ਨਾਲ ਹੋ ਗਿਆ ਹਨਾ, ਵੀ ਕੱਲ ਨੂੰ ਵੀ ਕਿਸੇ ਹੋਰ ਨਾਲ ਐਦਾਂ ਵੀ ਨਾ ਹੋਵੇ, ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ ਵੀ ਜੋ ਵੀ ਕੋਈ ਮੁੰਡਾ ਵੀ ਆਪਦਾ ਪਹਿਲਾਂ ਪਤਾ ਕਰ ਲਿਆ ਕਰੇ ਹੈ ਨਾ, ਵੀ ਵੀ ਕੁੜੀ ਨੂੰ ਇੱਦਾਂ ਵੀ ਕੁਛ ਵੀ ਉਹਦੇ ਬਾਰੇ ਪਹਿਲਾਂ ਪਤਾ ਕਰੋ ਵੀ ਜਾਂ ਉਹ ਕਿੱਥੇ ਗਲਤ ਹੈ, ਕਿੱਥੇ ਸਹੀ ਹੈ ਹੈ ਨਾ, ਵੀ ਕਿਸੇ ਜ਼ਿੰਦਗੀ ਖਰਾਬ ਨਾ ਹੋਵੇ।
ਹੂੰ।
ਹੁਣ ਮੇਰੇ ਭਰਾ ਦੀ ਜ਼ਿੰਦਗੀ ਖਰਾਬ ਹੀ ਨਰਕ ਹੀ ਹੈ ਇੱਕ ਤਰ੍ਹਾਂ ਦਾ।
ਬਿਲਕੁਲ।
ਵੀ ਹੁਣ ਕਿਤੇ ਵੀ ਕੁਛ ਨਹੀਂ ਹੋ ਸਕਦਾ, ਜ਼ਿੰਦਗੀ ਬਰਬਾਦ ਹੋ ਜਾਂਦੀ ਬੰਦੇ ਨਾਲ ਤਾਂ ਉਹਨੇ ਵਿਆਹ ਕਰਾ ਸਕਦੇ ਜਵਾਕ ਆ।
ਬਿਲਕੁਲ, ਬੱਚੇ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ।
ਹੁਣ ਹਾਂ, ਬੱਚੇ ਦੀ ਵੀ ਜ਼ਿੰਦਗੀ ਖਰਾਬ ਹੈ, ਇਹਦੀ ਵੀ ਖਰਾਬ ਹੈ ਜੀ।
ਹੂੰ।
ਇਸ ਕਰਕੇ ਕਹਿਣਾ ਚਾਹੁੰਦੇ ਹਾਂ ਤਾਂ ਪਤਾ ਕਰ ਲਿਆ ਕਰੋ। ਕੁੜੀ ਦੇ ਮਾਂ ਪਿਓ ਨੂੰ ਵੀ ਸੋਚਣਾ ਚਾਹੀਦਾ ਜੀ ਵੀ ਜੇ ਸਾਡੀ ਕੁੜੀ ਗਲਤ, ਤੈਨੂੰ ਪੁੱਛ ਕੇ ਜਿੱਥੇ ਚਾਹੁੰਦੀ ਉੱਥੇ ਕਰਿਆ ਜਾਵੇ।
ਬਿਲਕੁਲ।
ਧੱਕੇ ਨਾਲ ਕਰਨ ਨਾਲ, ਇਹ ਧੱਕੇ ਕਰਨਾ, ਧੱਕੇ ਨਾਲ ਕਰਨ ਦੇ ਨਤੀਜੇ ਹੈ ਜੀ। ਹੁਣ ਉਹਨਾਂ ਨੇ ਧੱਕੇ ਨਾਲ ਇਹਦੇ ਨਾਲ ਕੀਤਾ, ਹੁਣ ਬਾਹਰ ਕਿਤੇ ਪਾਸੇ ਜਾਂਦੀ ਹੈ ਜੀ। ਇਸ ਕਰਕੇ ਕਹਿਣਾ ਚਾਹੁੰਦੇ ਹਾਂ ਵੀ ਮਾਂ ਪਿਓ ਨੂੰ ਪੁੱਛਣਾ ਚਾਹੀਦਾ ਵੀ ਕੁੜੀ ਕਿੱਥੇ ਕਰਾਉਣਾ ਚਾਹੁੰਦੀ ਉਹ ਉੱਥੇ ਕਰੋ।
ਹੂੰ। ਬਿਲਕੁਲ।
ਹਾਂਜੀ।
ਵੀ ਕਿ ਦੋਨਾਂ ਪਾਸਿਆਂ ਦੀ ਜ਼ਿੰਦਗੀ ਜਿਹੜੀ ਹੈਗੀ ਆ, ਦੋਨੇ ਘਰ ਖਰਾਬ ਹੋ ਜਾਂਦੇ ਨੇ, ਵੀ ਉਹਦੀ ਤਾਂ ਜ਼ਿੰਦਗੀ ਉਹਨੇ ਆਪਦੀ ਬਰਬਾਦ ਕਰ ਹੀ ਲਈ ਤੇ ਵੀ ਮੁੰਡੇ ਦੀ ਵੀ ਜ਼ਿੰਦਗੀ ਬਰਬਾਦ ਆ, ਤੁਹਾਡਾ ਸਾਰਾ ਪਰਿਵਾਰ ਜਿਹੜਾ ਹੈਗਾ ਹੁਣ ਉਹ ਖੱਜਲ ਖਵਾਰ ਹੋ ਰਿਹਾ ਤੇ ਬੱਚੇ ਦੀ ਜ਼ਿੰਦਗੀ ਵੀ ਬਰਬਾਦ ਆ, ਕਿਉਂਕਿ ਬੱਚੇ ਤੇ ਕੱਲ ਨੂੰ ਕੀ ਅਸਰ ਪਊਗਾ ਵੀ ਜਿਹਦੀ ਮਾਂ ਇਹੋ ਜਿਹੀਆਂ ਹਰਕਤਾਂ ਕਰ ਰਹੀ ਹੈ ਹਨਾ।
ਹਾਂਜੀ। ਹੂੰ। ਹਾਂਜੀ। ਹਾਂਜੀ, ਬੱਚੇ ਦੀ ਜ਼ਿੰਦਗੀ ਖਰਾਬ ਹੈ ਬੱਚਾ ਵੀ। ਹਾਂਜੀ, ਹੁਣ ਕੱਲ੍ਹ ਨੂੰ ਅਸੀਂ ਹਾਂ। ਹਾਂਜੀ।
ਤੇ ਸੋਚ ਲੈਣਾ ਚਾਹੀਦਾ ਸੀ ਉਹਨੂੰ ਵੀ ਵੀ ਉਹਦੇ ਇੱਕ ਬੱਚਾ ਗਾ, ਕਿਉਂਕਿ ਜਦੋਂ ਬੱਚੇ ਹੋ ਜਾਣ ਇਹ ਚੀਜ਼ਾਂ ਗਲਤੀਆਂ ਹੁੰਦੀਆਂ, ਉਹ ਇੱਕ ਉਮਰ ਹੁੰਦੀ ਆ, ਸਭ ਤੋਂ ਹੁੰਦੀਆਂ ਨੇ, ਪਰ ਸੁਧਰ ਜਾਣਾ ਚਾਹੀਦਾ ਸੀ। ਤਾਂ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।